ਸਵਾਕੋ 5 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਉਪਰੰਤ ਉਸ ਨੇ ਉਸੇ ਤਰ੍ਹਾਂ ਹੀ ਰਮਾਲਾ ਫਿਰ ਉੱਪਰ ਟਾ ਕੇ ਗਰੰਤੀ ਸਿੰਘ ਨੂੰ ਪੁੱਛਿਆ ਵੀ ਗਰੰਤੀ ਸਿੰਘ ਤੁਸੀਂ ਮਰਿਆਦਾ ਗਰੰਤੀ ਸਿੰਘ ਤੋਂ ਪੁੱਛੀ ਗਈ ਗਰੰਤੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਬਾਣੀਆਂ ਕਿਹੜੀਆਂ-ਕਿਹੜੀਆਂ ਪੜਦੇ ਹੋ ਕਹਿੰਦੇ ਜੀ ਅਸੀਂ ਜਪੀ ਸਾਹਿਬ ਕਰਦੇ ਆਂ ਸਵਈਏ ਪੜਦੇ ਆਂ ਚੌਪਾਈ ਸਾਹਿਬ ਕਰਕੇ ਨੰਨ ਸਾਹਿਬ ਦੀਆਂ ਛੇ ਪੌੜੀਆਂ ਕਰਕੇ ਭੋਗ ਪਾ ਦਿੰਦੇ ਆਂ ਜਪ ਸਾਹਿਬ ਵਿੱਚੋਂ ਕੱਢੇ ਦਿੱਤਾ ਜੀ ਉਹਨਾਂ ਨੇ ਜਪ ਸਾਹਿਬ ਪੜਦੇ ਨਹੀਂ ਜੀ ਤੇ ਇਹ ਵੀ ਕਮੀ ਦੇਖ ਰਹੇ ਆਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਦਰਵਾਜ਼ਾ ਖ ਤਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਸਵੇਰ ਦੇ ਸਮੇਂ ਜਦੋਂ ਇਥੋਂ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਨਿਤਨੇਮ ਕੀਤਾ ਉਪਰੰਤ ਉਹ ਆਪਣੇ ਕਮਰੇ ਵਿੱਚ ਸਨ ਜਿਸ ਸਮੇਂ ਦੇ ਦੌਰਾਨ ਸਵਾ ਕੁ 5 ਵਜੇ ਇੱਕ ਇਸਤਰੀ ਨੇ ਆ ਕੇ ਬੀਬੀ ਨੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਰਮਾਲਾ ਸਾਹਿਬ ਨੂੰ ਦੋ ਤਿੰਨ ਵਾਰ ਪਿੱਛੇ ਹਟਾਇਆ ਉਸ ਤੋਂ ਬਾਅਦ ਫਿਰ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਅੰਗ ਇੱਕ ਪਾਸੇ ਇਕੱਠੇ ਕਰ ਦਿੱਤੇ ਔਰ ਉਸ ਤੋਂ ਉਪਰੰਤ ਉਸ ਨੇ ਉਸੇ ਤਰ੍ਹਾਂ ਹੀ ਰਮਾਲਾ ਫਿਰ ਉੱਪਰ ਟਾਕੇ ਤੇ ਉਹ ਮਾਤਬੁੱਧੀ ਜੋ ਇਸਤਰੀ ਸੀ ਜੋ ਦਿਮਾਗੀ ਤੌਰ ਤੇ ਉਸ ਦਾ ਸੰਤੋਲਨ ਠੀਕ ਨਹੀਂ ਔਰ ਉਹ ਆਪਣੇ ਚਲੀ ਗਈ ਉਸ ਤੋਂ ਬਾਅਦ ਜਦੋਂ ਸੰਗਤ ਮੱਥਾ ਟੇਕਣ ਆਈ ਤਾਂ ਸੰਗਤ ਨੇ ਮਹਿਸੂਸ ਕੀਤਾ ਕਿ ਮਹਾਰਾਜ ਦੇ ਸਰੂਪ ਜੋ ਪ੍ਰਕਾਸ਼ਮਾਨ ਨਹੀਂ ਹਨ ਤਾਂ ਉਹਨਾਂ ਸੰਗਤ ਨੇ ਜਦੋਂ ਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਾਰੇ ਇੱਕ ਪਾਸੇ ਅੰਗ ਇਕੱਠੇ ਕੀਤੇ ਹੋਏ ਸਨ ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਕਮਰੇ ਵਿੱਚੋਂ ਬੁਲਾ ਕੇ ਤੇ ਸਾਰੀ ਸਿਚੁਏਸ਼ਨ ਦਿਖਾਈ ਕਿਉਂਕਿ ਝੂਠੇ ਹੱਥਾਂ ਨਾਲ ਉਹ ਇਸਤਰੀ ਨੇ ਬੀਬੀ ਨੇ ਆ ਕੇ ਗੁਰੂ ਸਵਾਰਿਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਔਰ ਗੁਰੂ ਮਹਾਰਾਜ ਸਤਗੁਰੂ ਜੀ ਦੇ ਸਰੂਪ ਦੀ ਇਹ ਬੇਅਦਬੀ ਇਸੇ ਕਰਕੇ ਹੋਈ ਹੈ ਅਸੀਂ ਮਹਿਸੂਸ ਕਰ ਰਹੇ ਹਾਂ ਜਦੋਂ ਆ ਕੇ ਮਹਾਰਾਜ ਦੇ ਸਰੂਪ ਦਾ ਦਰਸ਼ਨ ਕੀਤਾ ਹੈ ਅੰਗ ਤਾਂ ਨਹੀਂ ਪਾਟੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਰ ਝੂਠੇ ਹੱਥਾਂ ਨਾਲ ਗੁਰੂ ਸਵਾਰਿਓ ਉਸ ਦਾ ਦਿਮਾਗੀ ਸੁਲਤੋਲਨ ਠੀਕ ਨਹੀਂ ਹੈ ਤੇ ਇਹ ਵੀ ਕਮੀ ਦੇਖ ਰਹੇ ਹਾਂ ਕਿ ਇੱਥੇ ਕੋਈ ਸੇਵਾਦਾਰ ਹੀ ਹਾਜ਼ਰ ਨਹੀਂ ਜਿਸ ਸਮੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਦਰਵਾਜ਼ਾ ਖੁੱਲ੍ਹਾ ਹੈ ਤਾਂ ਆਪਾਂ ਨੂੰ ਅੱਜ ਬਹੁਤ ਵੱਡੀਏ ਦੁੱਖ ਦੀ ਘਟਨਾ ਹੈ ਬਹੁਤ ਦੁੱਖ ਹੋਇਆ ਹੈ ਇਸ ਗੱਲ ਨੂੰ ਦੇਖ ਕੇ ਕਿ ਜੋ ਗੁਰੂ ਸਾਡੇ ਪ੍ਰਤੱਖ ਹਨ ਅਰਦਾਸ ਵਿੱਚ ਰੋਜ਼ ਆਪਾਂ ਬੇਨਤੀ ਕਰਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇਹ ਹੁਣ ਪ੍ਰਗਟ ਗੁਰਾਂ ਕੀ ਦੇਹ ਦੀ ਸੇਵਾ ਸੰਭਾਲ ਬਹੁਤ ਕਮੀ ਹੈ ਇੱਥੇ ਪ੍ਰਬੰਧਕਾਂ ਦੇ ਵਿੱਚ ਵੀ ਕਮੀ ਹੈ ਔਰ ਗ੍ਰੰਥੀ ਸਿੰਘ ਵਿੱਚ ਵੀ ਕਮੀ ਹੈ ਜੇ ਆਪਾਂ ਅਖੰਡ ਸੱਚਖੰਡ ਵਿੱਚ ਜਾ ਕੇ ਜਿੱਥੇ ਮਹਾਰਾਜ ਦੇ ਸੁਖਾਸਣ ਦੀ ਸੇਵਾ ਹੋਣੀ ਸੀ ਉੱਥੇ ਜਾ ਕੇ ਦੇਖਿਆ ਤੇ ਉੱਥੇ ਚਾਦਰ ਨਹੀਂ ਵਿਛਾਈ ਹੋਈ ਕੇਵਲ ਗੱਦਾ ਹੈ ਕੁਝ ਸਫਾਈ ਦੀ ਵੀ ਕਮੀ ਹੈ ਸੋ ਅੱਜ ਇੱਥੇ ਢਿਲਵਾ ਪਿੰਡ ਦੇ ਵਿੱਚ ਇਹ ਜੋ ਬੇਅਦਬੀ ਦੀ ਘਟਨਾ ਵਾਪਰੀ ਹੈ ਬਹੁਤ ਦੁੱਖ ਹੋਇਆ ਹੈ ਸਤਕਾਰਤ ਕਮੇਟੀ ਇਲਾਕੇ ਦੀਆਂ ਸੰਗਤਾਂ ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦਵਾਰ ਪ੍ਰੰਧਕ ਕਮੇਟੀ ਮਾਛੀਵਾੜਾ ਸਾਹਿਬ ਦੇ ਪਾਵਨ ਅਸਥਾਨ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਅਤੇ ਅਸੀਂ ਗ੍ਰੰਥੀ ਸਿੰਘ ਸਾਰੇ ਹੀ ਸੇਵਾ ਵਾਸਤੇ ਇੱਥੇ ਆਏ ਹਾਂ ਕਿ ਘਟਨਾ ਨੂੰ ਆ ਕੇ ਦੇਖੀਏ ਪਤਾ ਕੀਤਾ ਹੈ ਗੁਰੂ ਸਵਾਰਿਓ ਬਹੁਤ ਬੁਰੀ ਜਿਹੜੀ ਹੈ ਇਹ ਹਾਲਤ ਹੈ ਇਥੋਂ ਦੇ ਪ੍ਰਬੰਧ ਦੀ ਪ੍ਰਬੰਧ ਭਾਵੇਂ ਇਹ ਆਪਣੇ ਵੱਲੋਂ ਕਰਦੇ ਹਨ ਪਰ ਫਿਰ ਵੀ ਅੱਜ ਜੋ ਲੋੜ ਹੈ ਜ਼ਰੂਰਤ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਤਨੀ ਦੇਰ ਪ੍ਰਕਾਸ਼ ਰਹਿਣਾ ਹੈ ਉਥੇ ਸੇਵਾਦਾਰ ਜਾਂ ਗ੍ਰੰਥੀ ਦਾ ਹਰ ਸਮੇਂ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਔਰ ਸਾਨੂੰ ਬਹੁਤ ਦੁੱਖ ਲੱਗਾ ਹੈ ਔਰ ਸਮੁੱਚੀ ਸੰਗਤ ਨੇ ਵੀ ਪ੍ਰਬੰਧਕਾਂ ਨੇ ਵੀ ਮੰਨਨ ਕੀਤਾ ਹੈ ਗ੍ਰੰਥੀ ਸਿੰਘ ਨੇ ਵੀ ਮੰਨਿਆ ਹੈ ਕਿ ਮੇਰੀ ਮੇਰੇ ਕੋਲੋਂ ਇਹ ਬਹੁਤ ਵੱਡੀ ਅਵਗਿਆ ਤੇ ਭੁੱਲ ਹੋਈ ਹੈ ਕਿ ਇੱਥੇ ਮੈਂ ਹਾਜ਼ਰ ਨਹੀਂ ਸੀ ਇਸ ਤੇ ਅੱਜ ਰਿਪੋਰਟ ਜਿਹੜੀ ਹੈ ਅਸੀਂ ਅਕਾਲ ਤਖਤ ਸਾਹਿਬ ਨੂੰ ਭੇਜ ਦੇਣੀ ਹੈ ਕਿਉਂਕਿ ਪ੍ਰਸ਼ਾਸਨ ਨੇ ਵੀ ਰਿਪੋਰਟ ਦਰਜ ਕਰ ਲਈ ਹੈ ਔਰ ਅਸੀਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਰਿਪੋਰਟ ਹੈ ਅਕਾਲ ਤਖਤ ਸਾਹਿਬ ਤੇ ਭੇਜ ਰਹੇ ਹਾਂ ਉਹਨਾਂ ਨੇ ਜੋ ਫੈਸਲਾ ਦੇਣਾ ਹੈ ਉਹ ਫੈਸਲਾ ਉੱਥੋਂ ਹੋ ਕੇ ਆਉਣਾ ਹੈ ਬਾਕੀ ਪ੍ਰਬੰਧਕਾਂ ਨੂੰ ਅਤੇ ਸਾਰੇ ਸੇਵਾਦਾਰਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਸਮੂੱਚੇ ਪ੍ਰਬੰਧਕਾਂ ਨੂੰ ਵੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਸੁਚੇਤ ਰਹਿਣ ਦਰਕਰ ਦੀ ਜਿਹੜੀ ਸੇਵਾ ਹੈ ਉਹ ਆਪਣਾ ਆਪਾ ਸਮਰਪਿਤ ਕਰਕੇ ਸੇਵਾ ਕਰਨ ਜੀ ਵਾਹਿਗੁਰੂ ਜੀ ਇਹ ਅੱਜ ਮਾਮਲਾ ਢੱਲੂਆਂ ਪਿੰਡ ਦੇ ਵਿੱਚ ਗੁਰਦਪੁਰੂ ਘਰ ਦੇ ਵਿੱਚ ਅਸੀਂ ਆਏ ਆ ਜੀ ਸਾਨੂੰ ਮੈਨੂੰ ਮੈਸੇਜ ਲੱਗਿਆ ਵੀ ਗੁਰਪ੍ਰੀਤ ਸਿੰਘ ਦਾ ਖਾਲਸੇ ਦਾ ਫੋਨ ਆਇਆ ਸੀਗਾ ਵੀ ਉੱਥੇ ਬੇਅਦਬੀ ਹੋਈ ਹੈ ਤੇ ਜਦੋਂ ਅਸੀਂ ਮੌਕੇ ਤੇ ਆਏ ਆ ਕੇ ਦੇਖਿਆ ਜੀ ਤੇ ਪੁਲਿਸ ਸਟੇਸ਼ਨ ਗਏ ਅਸੀਂ ਉੱਥੇ ਜਾ ਕੇ ਗੱਲਬਾਤ ਕੀਤੀ ਕਮੇਟੀ ਉੱਥੇ ਹਾਜ਼ਰ ਸੀਗੀ ਤੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਵੀ ਗ੍ਰੰਥੀ ਸਿੰਘ ਕੌਣ ਨੇ ਥੋੜੇ ਗ੍ਰੰਥੀ ਸਿੰਘ ਨੂੰ ਪੁੱਛਿਆ ਵੀ ਭਾਈ ਇਹ ਬੇਅਦਵੀ ਹੋਈ ਕਿਉਂ ਹੋਈ ਤਾਂ ਗ੍ਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਡਿਊਟੀ ਤੇ ਚਲੇ ਗਿਆ ਸੀ ਠੀਕ ਹੈ ਜੀ ਉਹ 6:30 ਵਜੇ ਡਿਊਟੀ ਤੇ ਚਲੇ ਜਾਂਦਾ ਕਹਿੰਦਾ ਮੈਂ ਤਾਂ ਜੀ ਡਿਊਟੀ ਤੇ ਜਾਣਾ ਹੁੰਦਾ ਵੀ ਮੈਂ ਤਾਂ ਬਾਹਰ ਚਲੇ ਗਿਆ ਸੀ ਨੌਣ ਲੱਗ ਗਿਆ ਸੀ ਤੇ ਗਰੰਥੀ ਸਿੰਘ ਨੂੰ ਪੁੱਛਿਆ ਵੀ ਗਰੰਥੀ ਸਿੰਘ ਤੁਸੀਂ ਮਰਿਆਦਾ ਗਰੰਥੀ ਸਿੰਘ ਤੋਂ ਪੁੱਛੀ ਗਈ ਗਰੰਥੀ ਸਿੰਘ ਕਹਿੰਦਾ ਜੀ ਮੈਂ ਤਾਂ ਨਿਤਨੇਮ ਵੀ ਪੂਰਾ ਨਹੀਂ ਕਰਦਾ ਸਿੰਘਾਂ ਨੇ ਸਾਨੂੰ ਦੱਸਿਆ ਵੀ ਨਿਤਨੇਮ ਵੀ ਨਹੀਂ ਕਰਦਾ ਪੂਰਾ ਉਹਨਾਂ ਨੂੰ ਪੁੱਛਿਆ ਤੁਸੀਂ ਨਿਤਨੇਮ ਦੀ ਬਾਣੀਆਂ ਕਿਹੜੀਆਂ-ਕਿਹੜੀਆਂ ਪੜਦੇ ਹੋ ਕਹਿੰਦਾ ਜੀ ਅਸੀਂ ਜਪਜੀ ਸਾਹਿਬ ਕਰਦੇ ਆਂ ਸਵਈਏ ਪੜਦੇ ਆਂ ਚੌਪਾਈ ਸਭ ਕਰਕੇ ਨੰਨਸਬ ਦੀਆਂ ਛੇ ਪੌੜੀਆਂ ਕਰਕੇ ਭੋਗ ਪਾ ਦਿੰਦੇ ਆਂ ਜਪ ਸਾਹਿਬ ਵਿੱਚੋਂ ਕੱਢੇ ਦਿੱਤਾ ਜੀ ਉਹਨਾਂ ਨੇ ਜਪ ਸਾਹਿਬ ਪੜਦੇ ਹੀ ਨਹੀਂ ਜੀ ਤੇ ਜੀ ਫਿਰ ਜਿਹੜਾ ਗਰੰਥੀ ਸਿੰਘ ਗੁਰੂਗੁਰ ਮਹਾਰਾਜ ਦੇ ਥਾਬਿਆਂ ਤੇ ਬੈਠ ਕੇ ਨਿਤਨੇਮ ਵੀ ਨਹੀਂ ਪੂਰਾ ਕਰਦਾ ਜੀ ਉਹ ਕਮ ਕਮੇਟੀ ਵੀ ਉਥੇ ਹਾਜ਼ਰ ਹੁੰਦੀ ਆ ਜੀ ਕਹਿੰਦੇ ਅਸੀਂ ਹਾਜ਼ਰ ਹੁੰਨੇ ਆ ਉਹ ਰੋਜ਼ ਇਹ ਚੀਜ਼ ਦੇਖਦੇ ਨੇ ਕਮੇਟੀ ਵਾਲੇ ਵੀ ਨਿਤ ਨਿਂਬ ਨਹੀਂ ਪੂਰਾ ਹੋ ਰਿਹਾ ਤੇ ਕਮੇਟੀ ਨੂੰ ਪੁੱਛਿਆ ਕਹਿੰਦੇ ਹਾਂਜੀ ਜੀ ਅਸੀਂ ਕੋਈ ਨਾ ਜੀ ਕਮੀਆਂ ਸੁਧਾਰ ਲੈਂਦੇ ਆ ਜੀ ਬਸ ਉਹ ਤਾਂ ਸੁਧਾਰਨ ਦੀਆਂ ਕਮੀਆਂ ਦੀ ਗੱਲ ਕਰਦੇ ਨੇ ਬਾਕੀ ਬੇਅਦਬੀ ਦੀ ਗੱਲ ਹੈ ਜੀ ਕੋਈ ਮਾਤਾ ਇਹਨਾਂ ਦੇ ਪਿੰਡੋਂ ਨਗਰ ਚੋਂ ਲੇਡੀਜ਼ ਆ ਜੀ ਉਹ ਗੁਰੂ ਘਰ ਆਈ ਆ ਆ ਕੇ ਉਹਨੇ ਰਮਾਲਾ ਸਾਹਿਬ ਪ੍ਰੇ ਕੀਤਾ ਮਹਾਰਾਜ ਤੋਂ ਚੌਰਸਾਹੂ ਕਰਨ ਲੱਗ ਗਈ ਚੌਰਸਾਹੂ ਕਰਕੇ ਉਹਨੇ ਮਹਾਰਾਜ ਦੇ ਅੰਗੇ ਇਧਰ ਕੀਤੇ ਉਸ ਤੋਂ ਬਾਅਦ ਮਹਾਰਾਜ ਇਹ ਸੰਤੋਖ ਤੇ ਉਹਨੇ ਮਾਰਾਇਨ ਸੰਤੋਖਨ ਦੋ ਵਾਰ ਮਲਾ ਸਾਹਿਬਾਂ ਵਿੰਗਾ ਟਿੱਡਾ ਜੇ ਉੱਪਰ ਕਰਕੇ ਤੇ ਉਹ ਬਾਹਰ ਚਲੇਗੀ ਇਹ ਤਾਂ ਕਮੇਟੀ ਨੂੰ ਬਾਅਦ ਚ ਪਤਾ ਲੱਗਿਆ ਨੇ ਨੇ ਕੈਮਰੇ ਕਮਰੇ ਦੇਖੇ ਨੇ ਬੀਬੀ ਅਦਵੀ ਹੋਈ ਹੈ ਪਰ ਉਹ ਲੇਡੀਜ਼ ਪੁਲਿਸ ਦੀ ਪੁਲਿਸ ਨੇ ਫੜ ਲਈ ਹੈ ਮੰਗੇ ਹੀ ਹੈ ਜੀ ਵੀ ਬਣਦੀ ਕਾਰਵਾਈ ਪਹਿਲਾਂ ਤਾਂ ਕਮੇਟੀ ਤੇ ਕੀਤੀ ਜਾਵੇ ਜੀ ਕਮੇਟੀ ਵੀ ਕਹਿ ਰਹੀ ਆ ਵੀ ਅਸੀਂ ਉਹਨਾਂ ਨੂੰ ਪੁੱਛਿਆ ਸੀ ਵੀ ਉਹ ਕਹਿੰਦੇ ਵੀ ਜੋ ਕਾਰਵਾਈ ਕਰਦੀਆਂ ਕਰ ਦੋ ਸਾਡੇ ਤੇ ਪਰਚਾ ਬੰਨਦਾ ਦਵਾ ਦਿਓ ਸਾਡੇ ਤੇ ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹਿਤੀ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਪਰਚਾ ਹੋ ਜਾਂਦਾ ਹੁੰਦਾ ਵੀ ਇਹ ਬਣਦਾ ਹੈ ਪਰਚਾ ਹੁਣ ਉਹ ਕਹਿੰਦੇ ਵੀ ਨਹੀਂ ਜੀ ਸਾਨੂੰ ਦੱਸੋ ਅਸੀਂ ਸੁਧਾਰ ਕਰ ਲੈਨੇ ਆ ਆਪਣੇ ਚ ਜੇ ਸਾਡੇ ਚ ਕੋਈ ਕਮੀਆਂ ਨੇ ਬਸ ਆਹੀ ਗੱਲਾਂ ਨੇ ਜੀ ਜੇ ਗ੍ਰਾਂਤੀ ਸਿੰਘ ਕਿਤੇ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੇਵਾਦਾਰਨ ਸੇਵਾਦਾਰ ਦੇਖੋ ਇਹ ਪਹਿਲੀ ਤਾਂ ਗੱਲ ਇਹ ਹੈ ਜੀ ਸਾਨੂੰ ਗ੍ਰਾਂਤੀ ਸਿੰਘ ਦੀ ਜੋ ਤਨਖਾਹ ਦੱਸੀ ਹੈ ਜੀ ਕਹਿੰਦੇ 3000 ਰੁਪਏ ਤਨਖਾਹ ਜੀ ਦੇਖੋ ਅਸੀਂ ਨਗਰ ਹੈ ਇੱਕ ਨਗਰ ਇੱਕ ਗੁਰੂ ਘਰ ਨਗਰ ਦੇ ਵਿੱਚ 3000 ਤਨਖਾਹ ਨਾਲ ਗੁਜ਼ਾਰਾ ਹੋ ਸਕਦਾ ਜੀ ਕਿਸੇ ਦਾ ਦੂਜੀ ਗੱਲ ਫਿਰ ਗਰੰਤੀ ਸਿੰਘ ਦਾ ਪਰਿਵਾਰ ਵੀ ਆ ਬੱਚੇ ਵੀ ਨੇ ਉਹਨੇ ਤਾਂ ਫਿਰ ਆਪਣੀ ਕਿਰਤ ਤੇ ਜਣਾ ਹੀ ਆ ਜੀ ਕਿਉਂਕਿ ਉਹਦਾ ਗੁਜ਼ਾਰਾ ਨਹੀਂ ਹੋਣਾ ਉਹਦੇ ਬੱਚੇ ਵੀ ਪੜਾਉਣੇ ਨੇ ਆਪਣੇ 3500 ਨਾਲ ਤਾਂ ਉਹਦਾ 3000 ਨਾਲ ਗੁਜ਼ਾਰਾ ਹੋਣ ਰਿਹਾ ਫਿਰ ਉਹ 3500 ਦੇ ਵਿੱਚ ਜਿੰਨਾ ਕੋਲ ਨਾਲ ਕੀ ਕੰਮ ਕਰੂਗਾ ਜੀ ਜਿੰਨਾ ਕਿ ਕਰਕੇ ਦੇ ਰਿਹਾ ਉਹ ਉਹਨੂੰ ਤਾਂ ਭੱਜ ਤਾਂ ਆਪਣੇ ਅੰਦਰੋਂ ਕਾਲ ਕਾਲ ਤਾਂ ਆਪਣੇ ਕੰਮ ਦੀ ਹੋਈ ਹੋਈ ਆ ਜੀ ਉਹਨੂੰ ਕੰਮ ਤੇ ਜਾ ਕਮੀ ਤਾਂ ਕਮੇਟੀ ਦੀ ਹੈ ਜੀ 100% ਕਮੀ ਕਮੇਟੀ ਦੀ ਆ ਤੇ ਇਹ ਤਾਂ ਸੁਧਾਰ ਕਰਨਾ ਜਾਂ ਕਮੇਟੀ ਨੂੰ ਸਾਡੇ ਨਗਰ ਨੂੰ ਬਣਦੀ ਯੋਗ ਪਾਠੀ ਸਿੰਘ ਰੱਖਣਾ ਚਾਹੀਦਾ ਜੀ ਜੇ ਚੰਗਾ ਪੱਠੀ ਸਿੰਘ ਟਕਸਾਲੀ ਰੱਖਣਾ ਜੀ ਤਾਂ ਉਹ ਤਨਖਾਹ ਤੇ ਆਊਗਾ ਤਨਖਾਹ ਨਗਰ ਨੂੰ ਦੇਣੀ ਪੈਣੀ ਹੈ ਜੀ ਉਹ ਤਾਂ ਕਿਸੇ ਹੋਰ ਨੇ ਤਾਂ ਦੇਣੀ ਨਹੀਂ ਤਾਂ ਗਰ ਤਨਖਾਹ ਦਊਗਾ ਤਾਂ ਸਾਡਾ ਪੱਠੀ ਸਿੰਘ ਚੰਗਾ ਆਊਗਾ ਤਾਂ ਸਾਡੇ ਬੱਚਿਆਂ ਨੂੰ ਸੰਥਿਆ ਕਰਾਊਗਾ ਸਾਡੇ ਬੱਚੇ ਸਾਡਾ ਨਗਰ ਵਰਵਾਨੀ ਨਾਲ ਜੁੜੂਗਾ ਤਾਂ ਸਾਡਾ ਭਲਾ ਹੋਣਾ ਬਾਕੀ ਰਹੀ ਮਰਿਆਦਾ ਦੀ ਜੀ ਸਚਕਣ ਸਾਹਿਬ ਅਸੀਂ ਜਾ ਕੇ ਮੌਕੇ ਤੇ ਮਛਵੜਾ ਸਾਹਿਬ ਤੋਂ ਵੀ ਗਲੰਤੀ ਸਿੰਘ ਆਏ ਸੀ ਸਿੰਘ ਸਾਹਿਬਾਨ ਉੱਥੇ ਜਾ ਕੇ ਦੇਖਿਆ ਸਚਕਣ ਸਾਹਿਬ ਤੇ ਮਹਾਰਾਜ ਦੇ ਗੱਦੇ ਤੇ ਥੱਲੇ ਚਿੱਟਾ ਵਸਤਰੇ ਹੈ ਨਹੀਂ ਜੀ ਇਕੱਲਾ ਗੱਦਾ ਹੀ ਵਸਿਆ ਹੋਇਆ ਦੱਚ ਹੁਣ ਅਸੀਂ ਨਾ ਮਾਰੇ ਦੇ ਚਿੱਟੇ ਵਸਤਰ ਲੱਗੇ ਹੋਏ ਨੇ ਅਸੀਂ ਹੁਣ ਆਪਣੇ ਕੱਪੜੇ ਪਾਉਣੇ ਆ ਜੀ ਤੁਸੀਂ ਵੀ ਪਾ ਕੇ ਆਏ ਅਸੀਂ ਵੀ ਪਾ ਕੇ ਆਏ ਆ ਥੱਲੇ ਮੇਰੇ ਚਿੱਟੇ ਵਸਤਰ ਪਾਏ ਹੋਏ ਨੇ ਇਹ ਹੁਣ ਮੈਂ ਜਾ ਕੇ ਇਹ ਲਾ ਕੇ ਤੇ ਸਵੇਰੇ ਫੇਰੇ ਹੀ ਪਾ ਲੂੰਗਾ ਨਹੀਂ ਪਹਿਣੇ ਜੀ ਵਸਤਰ ਵਸਤਨਾ ਦੀ ਸੇਵਾ ਨਹੀਂ ਹੋ ਰਹੀ ਇਹ ਮਾਰੇ ਦੀ ਸੇਵਾ ਨਹੀਂ ਕਰ ਪਾ ਰਹੇ ਜੀ ਇਹਨਾਂ ਦੇ ਆਪਣਾ ਤਾਂ ਭਲਾ ਕੀ ਹੋਣਾ ਜੀ ਇਹਨਾਂ ਬਾਕੀ ਰਹੀ ਸਮਾਦਾ ਸਬੂਦਾਂ ਨੂੰ ਮੰਨਣ ਵਾਲੇ ਲੋਕ ਨੇ ਜੀ ਇਹ ਗੁਰੂ ਘਰ ਆ ਕੇ ਬਾਅਦ ਚ ਸਮਾਦਾ ਦੇ ਮੱਥੇ ਟੇਕਦੇ ਫਿਰ ਜਾਂਦੇ ਨੇ ਝਾੜੂ ਮਾਰਦੇ ਬਿਨਾਂ ਇਹਨਾਂ ਦਾ ਮਾਨਸਿਕਤਾ ਹੀ ਉਹੋ ਜਿਹੀ ਹੋਈ ਹੋਈ ਹੈ ਜੀ ਗੁਰਪ੍ਰੀਤ ਸਿੰਘ ਖਾਲਸਾ ਤੇ ਕੀ ਮਾਮਲਾ ਜ ਹੈ ਜੀ ਮਾਮਲਾ ਅਸੀਂ ਗੁਰਦੁਆਰਾ ਆਪਣੇ ਢਲਵਾ ਪਿੰਡ ਆਏ ਆ ਜੀ ਪੂਰੇ 5:00 ਵਜੇ ਸਾਨੂੰ ਫੋਨ ਆਇਆ ਵੀ ਉਰੇ ਬੇਇੱਜ਼ਤੀ ਹੋ ਗਈ ਆ ਕਿ ਪਿੰਡ ਦੀ ਔਰਤਾ ਕੋਈ ਵੀ ਉਹ ਆ ਕੇ ਗੁਰੂ ਸਾਹਿਬ ਨਾਲ ਛੇੜਛਾੜ ਕਰੀ ਆ ਚਲੋ ਮੌਕੇ ਤੇ ਜਦੋਂ ਅਸੀਂ ਉਰੇ ਆਏ ਆ ਇੱਥੋਂ ਪ੍ਰਸ਼ਾਸਨ ਸਾਡੇ ਨਾਲੋਂ ਪਹਿਲਾਂ ਆ ਗਿਆ ਸੀਗਾ ਪ੍ਰਸ਼ਾਸਨ ਮਤਲਬ ਉਹਨੂੰ ਕੁੜੀ ਨੂੰ ਜਨਾਨੀ ਨੂੰ ਆਪਣੇ ਉੱਥੇ ਕਾਜ ਦੇ ਤੇ ਲੈ ਲਿਆ ਉਹਨਾਂ ਨੇ ਤੇ ਇੱਥੇ ਹੁਣ ਜਿਹੜੀ ਕਮੇਟੀ ਆ ਕਮੇਟੀ ਦੀਆਂ ਇੰਨੀਆਂ ਕ ਅਣਗਹਿਲੀਆਂ ਨੇ ਇੰਨੀਆਂ ਕ ਕਤਾਈਆਂ ਨੇ ਵੀ ਉਹ ਸਹਿਯੋਗ ਹੈ ਹੀ ਨਹੀਂ ਤੇ ਹੌਮੇ ਦੇ ਵਿੱਚ ਇਹ ਗੱਲਾਂ ਇਹ ਸਾਡੇ ਨਾਲ ਕਰ ਰਹੇ ਨੇ ਵੀ ਜਿਹੜੇ ਲੋਕ ਪਰਚਾ ਕਰਾ ਹੁੰਦਾ ਵੀ ਸਾਡੇ ਤੇ ਪਰਚਾ ਕਰਾ ਲਓ ਗਾਹਾਂ ਸੋਖਾ ਸਣ ਮਹਾਰਾਜ ਦੇ ਅਸੀਂ ਪਲੰਗ ਤੇ ਗਏ ਆ ਮਹਾਰਾਜ ਦਾ ਮਤਲਬ ਦਰਬਾਰ ਸਾਹਿਬ ਗਏ ਆ ਉੱਪਰ ਸੱਚਖੰਡ ਤੇ ਆਪਾਂ ਘਰੇ ਵੀ ਦੇਖੋ ਜੋਗ ਕੋਈ ਰਿਸ਼ਤੇਦਾਰਾਂ ਦਾ ਆਪਾਂ ਜੋਗ ਸਥਾਨ ਬਣਾ ਕੇ ਦੰਨੇ ਆ ਵੀ ਵਧੀਆ ਹਨਾ ਕਲੀਚੇ ਗੂਚੇ ਬਿਸ਼ਾਉਰੇ ਆ ਉਹਦੇ ਤੇ ਵੀ ਮਹਾਰਾਜ ਓਕਣੇ ਗੱਦੇ ਦੇ ਉੱਤੇ ਬਰਾਜਮਾਨ ਰੱਖੇ ਪਏ ਨੇ ਕੋਈ ਉਹਨਾਂ ਦੀ ਸੇਵਾ ਸੰਭਾਲ ਲਈ ਕੋਈ ਬਿਸਤਰ ਨਹੀਂ ਉਹਦਾ ਚਾਦਰ ਨਾਲ ਲਗਾਇਆ ਹੋਇਆ ਤੇ ਪਿੰਡ ਵਾਲਿਆਂ ਦੇ ਵਿੱਚ ਇਹ ਆ ਵੀ ਪਿੰਡ ਵਾਲੇ ਹੁਣ ਸਾਰੇ ਇੱਥੇ ਮਾਹੌਲ ਤੇ ਜਿਹੜਾ ਇਹਨਾਂ ਨੇ ਕਰਿਆ ਕੱਟ ਕੀਤਾ ਹੋਇਆ ਵੀ ਹੁਣ ਬਾਰ-ਬਾਰ ਹੁਣ ਕਮੇਟੀ ਵਾਲੇ ਵੀ ਸਾਡੀਆਂ ਮਿੰਨਤਾਂ ਕਰ ਰਹੇ ਨੇ ਪਰ ਗੱਲ ਇਹ ਹੈ ਆ ਸਾਡਾ ਇਹਨਾਂ ਦੇ ਨਾਲ ਕਿਸੇ ਨਾਲ ਕੋਈ ਫੈਸਲਾ ਨਹੀਂ ਹੈਗਾ ਪਿਓ ਦੀ ਦਾੜੀ ਨੂੰ ਹੱਥ ਪਿਆ ਹੋਵੇ ਪੁੱਤ ਕਹੇ ਵੀ ਕੋਈ ਗੱਲ ਨਹੀਂ ਜੀ ਫੈਸਲਾ ਕਰ ਲੈਣੇ ਆ ਫੈਸਲਾ ਫੂਸਲਾ ਕੋਈ ਨਹੀਂ ਕਰਨਾ ਅਸੀਂ ਇਹਨਾਂ ਨਾਲ ਇੱਕ ਤਾਂ ਜਿਹੜੀ ਇਹ ਪੂਰੀ ਕਮੇਟੀ ਆ ਉਹ ਅਕਾਲ ਤਖਤ ਸਾਹਿਬ ਅਸੀਂ ਤਲਬ ਕਰਾਂਗੇ ਦੂਸਰਾ ਕਮੇਟੀ ਤੇ ਬਣਦਾ ਪਰਚਾ ਉਹ ਅਸੀਂ ਚਾਹੁੰਦੇ ਆ ਵੀ ਇਹਨਾਂ ਤੇ ਬਣਦਾ ਪਰਚਾ ਹੋਵੇ ਸਾਡਾ ਕੋਈ ਇਹਨਾਂ ਦਾ ਕੋਈ ਫੈਸਲਾ ਨਹੀਂ ਹੈਗਾ ਜੇ ਇਹਨਾਂ ਤੇ ਪਰਚਾ ਕੋਈ ਵੀ ਨਹੀਂ ਹੁੰਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਆਪਣੀ ਜੋਗ ਸਾਡੇ ਸਿੰਘਾਂ ਤੋਂ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ ਚਾਹੇ ਸਾਨੂੰ ਜਾਮ ਕਰਨਾ ਪਵੇ ਚਾਹੇ ਸਾਨੂੰ ਕਿਸੇ ਨਾਲ ਧੱਕਾ ਕਰਨਾ ਪਵੇ ਫਿਰ ਅਸੀਂ ਸ਼ਰਿਆਂ ਕਰਾਂਗੇ ਬਾਬਾ ਜੀ ਬਾਬਾ ਜੀ ਘਟਣਾ ਜਿਹੜੀ ਆ ਬੇਅਦਬੀ ਜੀ ਤੁਸੀਂ ਕਹਿ ਰਹੇ ਹੋ ਹੈ ਹਕੀਕਤ 'ਚ ਹੈ ਕੀ ਆ ਹਕੀਕਤ ਇਹ ਆ ਜੀ ਜਦੋਂ 5 ਵਜੇ 파ਟੀ ਸਿੰਘ ਪਾਠ ਕਰਕੇ ਗਿਆ ਏ ਤਾਂ ਉਹ ਜਨਾਨੀ ਪੂਰੇ ਦਰਬਾਰ ਸਾਹਿਬ ਤੇ ਕਹਿੰਦੇ ਹੈ ਨਹੀਂ ਸੀ ਕੋਈ ਜਦੋਂ ਜਨਾਨੀ ਆਈ ਆ ਉਹ ਮਹਾਰਾਜ ਦੇ ਤਾਬਿਆਂ ਤੇ ਬੈਠੀ ਆ ਜਾਂਦੀ ਸਾਰੇ ਉਹਨੇ ਮਤਲਬ ਪਹਿਲਾਂ ਚੌਰ ਸਾਹਿਬ ਕਰੀ ਆ ਉਸ ਤੋਂ ਬਾਅਦ ਉਹਨੇ ਰਮਾਲਾ ਸਾਹਿਬ ਛੇੜਛਾੜ ਕੀਤੀ ਆ ਉੱਠੀ ਉੱਠ ਕੇ ਉਸ ਤੋਂ ਬਾਅਦ ਉਹਨੇ ਮਹਾਰਾਜ ਦੇ ਦੇ ਸਰੂਪ ਨੂੰ ਇੱਕ ਪਾਸੇ ਨੂੰ ਪਲਟਤਾ ਔਰਤ ਹੈ ਕਿੱਥੇ ਦੀ ਬਾਬਾ ਇੱਥੇ ਦੀ ਪਿੰਡ ਦੀ ਉਹ ਦੱਸ ਰਹੇ ਨੇ ਇਹ ਟਰਾਲੀ ਪੁਲਿਸ ਨੇ ਗ੍ਰਿਫਤ ਚ ਲੈ ਲਈ ਪਰ ਉਸ ਨੇ ਗ੍ਰਿਫਤ ਚ ਲੈ ਲਈ ਹੈ ਜੀ ਪਰ ਉਹ ਵੀ ਉਹ ਕਹਿ ਰਹੇ ਨੇ ਜੀ ਮੰਦ ਬੁੱਧੀ ਆ ਪਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਨੂੰ ਮੱਦ ਬੁੱਧੀ ਇਹਨਾਂ ਨੂੰ ਦਿਸਦਾ ਇਹਨਾਂ ਨੂੰ ਕੋਈ ਮੰਦਰ ਨਹੀਂ ਦਿਸਦਾ ਕੋਈ ਮਸਜਿਦ ਨਹੀਂ ਦਿਸਦਾ ਕਿਉਂ ਹੁਣ ਤੁਸੀਂ ਕੋਈ ਹੋਵੇ ਸਾਰਾ ਕੁਝ ਕੀ ਚਾਹਨੀਓ ਬਾਬਾ ਜੀ ਦੇਖੋ ਜੀ ਅਸੀਂ ਤਾਂ ਇਹ ਚਾਹੁੰਦੇ ਆ ਚਾਹੇ ਕੋਈ ਮੰਦ ਬੁੱਧੀ ਆ ਚਾਹੇ ਜੋ ਮਰਜੀ ਆ ਇੱਕ ਤਾਂ ਬਣਦਾ ਪਰਚਾ ਹੋਵੇ ਜਿਹੜੀ ਜਿਹੜਾ ਐਸੇ ਮਰਡਰ ਕੰਟੈਪਟ ਦਾ ਉਹਦੇ ਪਰਚਾ ਪਉਣਾ 307 ਦਾ ਪਰਚਾ ਹੋਣਾ ਚਾਹੀਦਾ 295 ਇਹ ਧਾਰਾ ਜਿਹੜੀ ਲੱਗਣ ਵਾਲੀ ਆ ਉਹ ਲਾਉਣੀ ਚਾਹੀਦੀ ਆ ਠੀਕ ਆ ਜੀ ਉਸ ਤੋਂ ਬਾਅਦ ਜਿਹੜੀ ਕਮੇਟੀ ਆ ਬਰਾਬਰ ਬਣਦੀ ਕਾਨੂੰਨੀ ਕਾਰਵਾਈ ਕਮੇਟੀ ਦੀ ਕੀਤੀ ਹੋਣੀ ਚਾਹੀਦੀ ਆ ਇਹ ਸਾਡੇ ਕੋਲ ਢਿਲਵਾਪਿੰਡ ਤੋਂ ਸੂਰੇ ਵੀਵਨ 7 ਗਵੇ ਦੇ ਲੱਗੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਜਸਵੰਤ ਕੌਰ ਵਾਈਫ ਆਫ ਵਿਕਰਮ ਸਿੰਘ ਦੀ ਇੱਕ ਲੇਡੀ ਨੇ ਢਿਲਵਾਪਿੰਡ ਦੇ ਗੁਰਦੁਆਰੇ ਸਾਹਿਬ ਦੇ ਵਿੱਚ ਜਾ ਕੇ 12000 ਮਹੱਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਸੇ ਕਰਕੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੇ ਨੇ ਛੇਡਛਾੜ ਕੀਤੀ ਹੈ ਜਿਹਦੇ ਨਾਲ ਬੇਅਦਬੀ ਕੀਤੀ ਹੈ ਪਰ ਇਸ ਦੌਰਾਨ ਕੋਈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਹੰਗਾ ਦੀ ਕੋਈ ਬੇਅਦਬੀ ਨਹੀਂ ਹੋਈ ਜਿਹੜੀ ਉਹਨੇ ਛੇਡਛਾੜ ਕਰਕੇ ਬੇਅਦਬੀ ਕੀਤੀ ਹੈ ਇਹਦੇ ਸਬੰਧੀ ਸਾਡੇ ਕੋਲ ਸਰ ਸੁਖਵਿੰਦਰ ਸਿੰਘ ਨਹਿਰ ਭਗਵਾਨ ਬਰੋਧ ਸਤਕਾਰ ਕਮੇਟੀ ਦੇ ਮੈਂਬਰ ਆਪਣੇ ਪ੍ਰਧਾਨ ਨੇ ਇਹਨਾਂ ਦੀ ਕਨਵੈਨਟ ਦੇ ਅਧੀਨ ਐਫਆਰ ਨੰਬਰ 117 ਅੰਡਰ ਸੈਕਸ਼ਨ 295 ਦਰਜ ਕਰਕੇ ਇਸ ਲੇਡੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਤੋਂ ਮਾ ਸਤਕਾਰ ਕਮੇਟੀ ਵੱਲੋਂ ਜਿਹੜੀ ਉੱਥੇ ਚੋਕਾਸਨ ਜਿੱਥੇ ਮਹਾਰਾਜਾ ਕੀਤਾ ਜਾਂਦਾ ਹੈ ਉੱਥੇ ਕੋ ਉਤਰਾਜ ਜਤਾਇਆ ਉਹਦੇ ਬਾਰੇ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜੀ ਕਮੇਟੀ ਆਈ ਸੀ ਦੀ ਐਸਜੀਪੀਐਸਜੀਬੀਸੀ ਮੈਂਬਰ ਉਹਨਾਂ ਨੇ ਵੀ ਆਪਣੀ ਜਿਹੜੀ ਰਿਪੋਰਟ ਤਿਆਰ ਕਰਕੇ ਅ ਦਰਬਾਰ ਸਾਹਿਬ ਉੱਥੇ ਐਸਜੀਪੀਸੀ ਜਿਹੜਾ ਹੈੱਡ ਆਫਿਸ ਹੈਿੰਦਾ ਉੱਥੇ ਭੇਜ ਦਿੱਤੀ